ਇੱਕ ਵੱਡੀ ਖਬਰ ਖੰਨੇ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ ਖੰਨਾ 'ਚ ਨੈਸ਼ਨਲ ਹਾਈਵੇ ਤੇ ਭਿਆਨਕ ਅੱਗ ਲੱਗ ਗਈ ਹੈ। ਤੇਲ ਦਾ ਟੈਂਕਰ ਪਲਟ ਗਿਆ ਹੈ। ਜਾਣਕਾਰੀ ਅਨੁਸਾਰ ਦੁਪਹਿਰ ਸਾਢੇ ਬਾਰਾਂ ਵਜੇ ਦਿੱਲੀ ਜਾ ਰਿਹਾ ਤੇਲ ਟੈਂਕਰ ਟਾਇਰ ਫਟਣ ਕਾਰਨ ਪਲਟ ਗਿਆ। ਟੈਂਕਰ ਦੇ ਡਰਾਈਵਰ ਅਤੇ ਕੰਡਕਟਰ ਨੇ ਟੈਂਕਰ 'ਚੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ, ਜੋ ਫਿਲਹਾਲ ਸਿਵਲ ਹਸਪਤਾਲ 'ਚ ਖੰਨਾ 'ਚ ਦਾਖਲ ਹੈ। ਦੱਸਣਯੋਗ ਹੈ, ਖੰਨਾ ਲੁਧਿਆਣਾ ਜ਼ਿਲ੍ਹੇ ਦਾ ਹਿੱਸਾ ਹੈ। ਇਸ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ। ਲੱਖਾਂ ਲੋਕਾਂ ਦੀ ਤਾਦਾਦ 'ਚ ਇੱਧਰ ਆਵਾਜਾਈ ਹੈ। ਐਡਾ ਵੱਡਾ ਹਾਦਸਾ ਹੋਣ ਕਰਕੇ ਹਜ਼ਾਰਾਂ ਲੋਕਾਂ ਤੇ ਇਸ ਦਾ ਅਸਰ ਪੈ ਸਕਦਾ ਹੈ।
ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ, ਤੇ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ ਉਹ it was filled with oil, ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ, ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। Both are stable and ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਅ, ਇਹਨੂੰ ਫਾਇਰ ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ। ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਕੋਈ ਇਨਫੋਰਮੇਸ਼ਨ ਮਿਲੀ, ਚੱਲਿਆ ਕਿੱਥੋਂ ਕਿੱਥੋਂ ਆ ਰਿਹਾ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰ੍ਹਾਂ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ
ਆਇਲ, ਕੈਰੋਸਿਨ ਆਇਲ ਸੀ ਇਹਦੇ ਚ।
ਅੱਛਾ।
ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ। ਬਹੁ- ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ, ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ। ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਇੱਦਾਂ ਹੀ ਹੋਰ ਵਧੇਰੇ ਅਪਡੇਟਸ ਵਾਸਤੇ ਜੁੜੇ ਰਹੋ Ludhiana Plus ਨਾਲ।